ਹਾਏ ਹਾਏ ਓਏ, ਬੜਕ ਘੈਂਟ। ਕਰ ਦੇ, ਬੰਦ ਕਰ ਦੇ।
ਦੋਨੇ ਹੀ ਬਰਨਾਲਾ ਨੰਬਰ ਨੇ, ਪਰਲਾ ਹੀ ਬਰਨਾਲਾ।
ਅੱਛਾ, ਉਹ ਵੀ ਬਰਨਾਲੇ ਨੰਬਰ ਹੀ ਹੈ।
ਦੋਨੇ ਬਰਨਾਲਾ ਨੰਬਰ।
ਖੜੇ ਵੀ ਬਰਨਾਲੇ ਨੇ ਧਰਮੇ।
ਹਾਂਜੀ।
ਧਰਮੇ, ਆਹ ਕੰਡੀਸ਼ਨ ਦਿਖਾ ਸਾਰੀ। ਬਾਈ ਕਹਿੰਦਾ ਓਰੀਜਨਲ ਕੰਡੀਸ਼ਨ ਦਾ 22 ਮਾਡਲ ਹੈ, ਉੱਚਾ ਮਾਡਲ ਟਰੈਕਟਰ ਹੈ। ਤੇ ਆਹ ਰਿਮ ਰੁਮ ਚੈੱਕ ਕਰਵਾ।
ਰਿਮ ਰੁਮ ਸਾਰਾ ਓਰੀਜਨਲ, ਗਰੰਟੀ।
ਰਿਮ ਚੈੱਕ ਕਰਵਾ, ਮਗਰਾੜ ਚੈੱਕ ਕਰਵਾ, ਅੰਦਰੋਂ ਉੱਪਰੋਂ ਵੀ ਚੈੱਕ ਕਰਵਾ ਦੇ, ਹਨਾ? ਇਹ ਨਗਦ ਕੈਸ਼ ਦਾ ਕਿ ਲੋਨ ਤੇ ਸੀਗਾ?
ਇਹ ਹੈਗਾ ਲੋਨ ਤੇ, ਲੋਨ ਭਰਿਆ ਹੋਇਆ।
35 ਨੰਬਰ ਫਾਰਮ ਹੈਗਾ?
ਆਇਆ ਪਿਆ ਸਾਰਾ ਕੁਝ।
ਓਕੇ।
ਹਾਂਜੀ।
ਤੇ ਜਾਣੀ ਕਿ ਖਰੀਦਣ ਵਾਲੇ ਸੱਜਣ ਨੂੰ ਕੋਈ ਦਿੱਕਤ ਨਹੀਂ, ਜੇ ਉਹਨੇ ਲੋਨ ਕਰਵਾਉਣਾ ਜਦੀ ਹੋਊਗਾ?
ਹਾਂ, ਜਦੀ ਹੋਊਗਾ ਹਾਂਜੀ।
ਧਰਮੇ, ਚਾਰੇ ਟਾਇਰ ਇਹਦੇ ਜਮੀ ਨਵੇਂ ਨੇ।
ਇਹਦੇ ਵੀ ਨਵੇਂ ਨੇ ਪੋਲੋ ਦੇ।
ਪੋਲੋ ਦੇ ਨੇ ਚਾਰੇ ਟਾਇਰ। ਇੱਧਰ ਵੀ ਚੈੱਕ ਕਰਵਾ ਦੇ, ਇੱਧਰ ਵੀ ਆ ਦਮਕੜੇ ਜਿਹੇ ਚੈੱਕ ਕਰਾ ਦੇ। ਤੇ ਉਹ ਤੋਂ ਬਾਅਦ ਆ ਗੱਦੀਆਂ ਉੱਪਰ ਲੱਗੀਆਂ ਵੀ ਨੇ, ਆ ਵੀ ਦਿਖਾ ਦੇ।
ਇਹਦਾ ਕੱਲ ਹੀ ਲਾਏ ਨੇ ਟਾਇਰ ਤਾਂ ਇਹਦੇ।
ਇਹਨੂੰ ਵੀ ਸਟਾਰਟ ਕਰਕੇ ਦਿਖਾ ਫਿਰ। ਹੁਣ ਇਹਦੇ ਵਿੱਚ ਵੀ ਕਾਲ
ਬਾਹਰ ਇਹਦੀ ਬਾਹਲੀ ਚੰਗੀ ਨੇ, ਮੈਂ ਸਲੈਂਸਰ ਕੋਲੇ ਕੈਮਰਾ ਕਰ ਲੈ ਇਹਦੇ ਵੀ।
ਅੱਛਾ ਜੀ।
ਹਾਂ, ਦਾਣੇ ਭੁੰਨਦਾ।
ਹੈਂ? ਤਾਂ ਮੈਂ ਸਟਾਰਟਿੰਗ ਵਾਲੀ ਕਰੜੀ ਆਉ ਅੱਜ।
ਗਿਣਦਾ ਨਾ ਕੱਲੇ ਕੱਲੇ ਦਾਣੇ।
ਹਾਂ। ਕਰ ਦੇ ਬੰਦ। ਸੂਰਜ ਤਾਂ ਛਿਪੀ ਜਾਂਦਾ ਹੈ, ਰੰਗ ਖਿੜੀ ਜਾਂਦਾ ਹੈ, ਰੇਤਾ ਉੱਡੀ ਜਾਂਦਾ ਮਿੱਤਰੋ। ਇਹ ਪਰ ਸਾਰੀਆਂ ਚੀਜ਼ਾਂ ਫੇਲ ਨੇ, ਚਾਹੇ ਸੂਰਜ ਛਿਪ ਜੇ, ਚਾਹੇ ਰੇਤਾ ਉੱਡੀ ਜਾਵੇ, ਪਰ ਜਿਹੜਾ ਓਰੀਜਨਲ ਹੁਸਨ ਹੁੰਦਾ ਨਾ, ਨੂਰ ਹੁੰਦਾ, ਉਹ ਕਦੇ ਵੀ ਫਿੱਕਾ ਨਹੀਂ ਪੈਂਦਾ ਹੁੰਦਾ। ਬਿਲਕੁਲ ਸ਼ਾਮ ਦਾ ਟਾਈਮ ਹੈ, 6, 5 ਵੱਜ ਗਏ, 5 ਵੱਜ ਗਏ ਧਰਮੇ। ਮੰਡੀ ਬਰਨਾਲਾ ਨਾ ਸਾਰੀ ਵਿੱਜੜ ਚੁੱਕੀ ਆ। ਉਹ ਦੇਖੀ, ਉਹ ਟਰੈਕਟਰ ਸਾਰੇ ਘਰਾਂ ਨੂੰ ਜਾਂਦੇ ਆ ਹਨਾ। ਜਦੋਂ ਮਸ਼ੀਨਰੀ ਕੋਈ ਵੀ ਚੱਲਦੀ ਆ, ਰੇਤਾ ਉੱਡਦਾ ਹੀ ਹੁੰਦਾ। ਪਰ ਜਿਹੜੇ ਆਹ ਟਰੈਕਟਰ ਖੜੇ ਨੇ ਤੁਹਾਡੇ ਸਾਹਮਣੇ, ਤੁਸੀਂ ਐ ਲਾ ਲਓ ਵੀ ਇਹ ਜਿਉਂ ਦੇ ਜਿਉਂ ਖੜੇ ਆ, ਜਿੱਦਾਂ ਦੇ ਸਵੇਰੇ ਆਏ ਸੀ ਨਾ, ਇਹ ਉਦਾਂ ਹੀ ਲਸਕੋਰ ਹੈ। ਲਸਕੋਰ ਕਿਉਂ ਹੈ, ਤੁਸੀਂ ਸਾਰੇ ਸਮਝ ਗਏ ਹੋਵੋਗੇ, ਕਿਉਂਕਿ ਚੰਗੀ ਚੀਜ਼ ਤਾਂ ਚੰਗੀ ਹੁੰਦੀ ਹੈ। ਇਧਰਲੇ ਪਾਸੇ ਤਾਂ ਖੜਾ ਫਾਰਮ ਟਰੈਕ 60 ਤੇ ਇਧਰਲੇ ਪਾਸੇ ਖੜਾ ਪ੍ਰੀਤ। ਇਹ ਦੋਨੇ ਟਰੈਕਟਰ ਨਾ ਗੁਰਪਾਲ ਕਹਿੰਦਾ ਭੱਟੀ ਆਪਾਂ ਇਹ ਵੇਚਣੇ ਆ। ਇਹਨਾਂ ਦਾ ਅੱਜ ਮੁੱਲ ਨਹੀਂ ਪਿਆ ਮੰਡੀ ਦੇ ਵਿੱਚ, ਕਿਉਂਕਿ ਮੁੱਲ ਫਿਰ ਉਹ ਸੱਜਣ ਜਿਹੜੇ ਕਦਰਦਾਨ ਹੁੰਦੇ ਆ ਨਾ ਯਾਰ, ਉਹ ਪਾਉਂਦੇ ਹੁੰਦੇ ਆ ਜਿਹੜੇ ਚੰਗੀਆਂ ਚੀਜ਼ਾਂ ਦੀ ਭਾਲ ਦੇ ਵਿੱਚ ਹੁੰਦੇ ਆ ਨਾ। ਇਹ ਵੀਡੀਓ ਆਪਾਂ ਉਹਨਾਂ ਵਾਸਤੇ ਬਣਾ ਰਹੇ ਆ ਵੀ ਕੋਈ ਸੱਜਣ ਨਾ ਚੰਗਾ ਟਰੈਕਟਰ ਲੱਭਦਾ ਫਿਰਦਾ, ਪ੍ਰੀਤ ਵੀ ਘੈਂਟ ਹੈ ਤੇ ਟਰੈਕਟਰ ਫਾਰਮ ਟਰੈਕ 60 ਵੀ ਘੈਂਟ ਹੈ। ਗੁਰਪਾਲ, ਮੈਨੂੰ ਇਹਦੀ ਡਿਟੇਲ ਦੱਸ ਪਹਿਲਾਂ ਤਾਂ। ਇਹ ਕੰਡੀਸ਼ਨ ਦਾ ਓਰੀਜਨਲ ਹੀ ਹੈ ਜਿਹੜੀ ਲਸਕੋਰ ਮਾਰੀ ਜਾਂਦਾ?
ਓਰੀਜਨਲ ਆ ਵੀਰੇ।
ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ, ਮਾੜਾ ਮੋਟਾ ਦੀਵਾਲੀ ਕਰਕੇ ਪਿੱਛੇ ਲਿੰਕਾਂ ਹੀ ਮਾਰਤਾ ਹੂੰ ਤਾਂ ਓਰੀਜਨਲ ਹੈ ਸਾਰਾ।
ਅਸਾ ਰੰਗ ਲਿਸ਼ਕਾ, ਇਹਦੇ ਲਿੰਕਾਂ ਤੇ ਰੰਗ ਵੱਜਿਆ ਹੋਇਆ, ਉਦਾਂ ਓਰੀਜਨਲ ਹੈ।
ਬਾਕੀ ਓਰੀਜਨਲ ਹੈ।
ਆਹ ਸੋਹ ਦਾ ਤਾਂ ਓਰੀਜਨਲ ਹੀ ਹੈ।
ਸਾਰਾ ਓਰੀਜਨਲ, ਸੋ ਸੂਰਾ।
ਮਾਡਲ ਕਿੰਨਾ ਇਹ?
22।
ਅੱਛਾ, 22 ਮਾਡਲ ਹੈ, ਫਿਰ ਤਾਂ ਉੱਚਾ ਮਾਡਲ ਹੈ।
ਬਰਨਾਲੇ ਦਾ ਨੰਬਰ ਹੈ, ਪਹਿਲੀ ਪਾਰਟੀ।
ਅੱਛਾ ਜੀ।
ਹਾਂਜੀ, ਦੋਨੇ ਹੀ ਬਰਨਾਲਾ ਨੰਬਰ ਨੇ, ਪਰਲਾ ਹੀ ਬਰਨਾਲਾ।
ਅੱਛਾ, ਉਹ ਵੀ ਬਰਨਾਲੇ ਨੰਬਰ ਹੀ ਹੈ।
ਦੋਨੇ ਬਰਨਾਲਾ।
ਖੜੇ ਵੀ ਬਰਨਾਲੇ ਨੇ ਧਰਮੇ।
ਹਾਂਜੀ।
ਧਰਮੇ, ਆਹ ਕੰਡੀਸ਼ਨ ਦਿਖਾ ਸਾਰੀ। ਬਾਈ ਕਹਿੰਦਾ ਓਰੀਜਨਲ ਕੰਡੀਸ਼ਨ ਦਾ 22 ਮਾਡਲ ਹੈ, ਉੱਚਾ ਮਾਡਲ ਟਰੈਕਟਰ ਹੈ। ਤੇ ਆਹ ਰਿਮ ਰੁਮ ਚੈੱਕ ਕਰਵਾ।
ਰਿਮ ਰੁਮ ਸਾਰਾ ਓਰੀਜਨਲ, ਗਰੰਟੀ।
ਰਿਮ ਚੈੱਕ ਕਰਵਾ, ਮਗਰਾੜ ਚੈੱਕ ਕਰਵਾ, ਅੰਦਰੋਂ ਉੱਪਰੋਂ ਵੀ ਚੈੱਕ ਕਰਵਾ ਦੇ, ਹਨਾ? ਤੇ ਇਧਰ ਆ, ਟਾਇਰ ਨਾਲ ਦੇ ਨੇ ਇਹਦੇ?
ਟਾਇਰ ਨਾਲ ਦੇ ਜੀ।
ਕਿੰਨੇ ਘੰਟੇ ਚੱਲਿਆ ਹੋਇਆ ਇਹ?
ਇਹ 1100 ਕੁਛ ਚੱਲਿਆ ਹੋਇਆ ਜੀ।
ਅੱਛਾ, 1100 ਕੁਛ ਚੱਲਿਆ ਹੋਇਆ। ਅੱਛਾ।
ਕੱਲਾ ਮਾੜਾ ਜਿਹਾ ਲਿੰਕਾਂ ਲੁੰਕਾਂ ਹੀ ਨੇ ਮਾਰਤਾ। ਇਹ ਆਪਾਂ ਦੱਸ ਕੇ ਦਿੰਦੇ ਆ, ਬਾਕੀ ਸਾਰਾ ਹਾਂ, ਇਹ ਬਾਕੀ ਓਰੀਜਨਲ ਆ ਸਾਰਾ।
ਆ ਓਰੀਜਨਲ ਹੈ? ਮੈਨੂੰ ਲੱਗਦਾ ਜ਼ਰੂਰੀ ਵੀ ਨਾ
ਨਾ ਨਾ, ਇੱਥੇ ਨਹੀਂ ਮਾਰਿਆ ਵਾ। ਨਾ, ਆ ਜੈਕ ਜੇ ਤੇ ਕੱਲੀਆਂ ਲਿੰਕਾਂ ਕਰੀਆਂ ਵੀਆਂ ਨੇ।
ਅੱਛਾ, ਕੀਤੀਆਂ ਹੋਈਆਂ ਨੇ।
ਹਾਂ, ਬਸ। ਇਹ ਆਪਾਂ ਦੱਸਦੇ ਆ, ਬਾਕੀ ਓਰੀਜਨਲ ਆ ਸਾਰਾ, ਰਿਮ ਰੁਮ ਸਾਰਾ ਕੁਝ ਜੈਨੀਅਨ ਹੈ।
ਓਕੇ। ਛਤਰੀ ਵੀ ਨਵੀਂ ਲਵਾਤੀ ਹੈ?
ਛਤਰੀ ਵੀ ਨਵੀਂ ਲਵਾਤੀ।
ਟਾਇਰ ਇਹਨੂੰ ਪੋਲੋ ਦੇ ਨੇ ਚਾਰੇ?
ਅਪੋਲੋ ਦੇ।
ਚਾਰੇ ਟਾਇਰ ਪੋਲੋ ਕੰਪਨੀ ਦੇ ਨੇ ਧਰਮੇ ਆ।
ਹਾਂ।
ਪਰ ਆ ਮਾਰਕਾ ਕੰਪਨੀ ਚੋਂ ਲੱਗ ਕੇ ਆਉਂਦਾ ਹੁੰਦਾ ਆ, ਤੁਹਾਨੂੰ ਮੈਂ ਦੱਸ ਦਿੰਦਾ।
ਬਾਕੀ ਤਾਂ ਓਰੀਜਨਲ ਆ ਸਾਰਾ।
ਅੱਛਾ ਜੀ।
ਪਿਓਰ 22 ਮਾਡਲ ਆ।
ਅੱਛਾ, 22 ਮਾਡਲ ਆ, ਪਲੇਟ ਵੀ ਆ ਮਾਰ ਕੇ ਜਿਹੜੇ ਆ ਨੇ, ਆ ਕੰਪਨੀ ਵਾਲੀ ਨੇ?
ਪਿਓਰ 22 ਮਾਡਲ ਆ, ਬਰਨਾਲਾ ਨੰਬਰ ਹੈ। ਇਹ ਸਾਰੇ ਕੰਪਨੀ ਦੇ ਆ ਤਾਂ।
ਕੰਪਨੀ ਦੇ ਨੇ।
ਹੂੰ ਹੂੰ
ਧਰਮੇ ਰੇਸ ਵੀ ਉਹ ਮੀਆਂ ਜਿੱਦਾਂ ਹੀ ਸੀਲਡ ਹੀ ਹੈ ਨਾ।
ਚਲਾਈ ਚਲੂਈ ਦਾ ਬਾਹਲਾ ਚੰਗਾ ਟਰੈਕਟਰ ਆ।
ਪੈਰ ਪੂਰਦਾਨਾਂ ਦਾ ਚੈੱਕ ਕਰਵਾ ਦੇ। ਛਤਰੀ ਵੀ ਨਵੀਂ ਆ। ਚੱਲਿਆ ਕਿੰਨੇ ਘੰਟਾ? 1100 ਘੰਟਾ।
1100 ਕੁਛ ਚੱਲਿਆ ਹੋਇਆ, 11 ਨਹੀਂ 1200 ਕੁਛ।
ਧਰਮੇ ਅਗਲੇ ਰਿਮ ਵੀ ਚੈੱਕ ਕਰਵਾਈ ਆ ਦੇ, ਇਹਨਾਂ ਦੇ ਵੀ ਸਟਿੱਕਰ ਜੇ ਉਦਾਂ ਹੀ ਖੜੇ ਆ ਯਾਰ।
ਸਾਰਾ ਓਰੀਜਨਲ ਟਰੈਕਟਰ ਬਾਕੀ ਦਾ, ਕੱਲਾ ਬਸ ਲਿੰਕਾਂ ਨੂੰ ਕਰੂੰ ਹੀ ਮਾਰਤਾ ਚੋ ਚੋ ਇਹ ਪੈਣਾ।
ਸਾਰਾ ਓਰੀਜਨਲ ਹੈ। ਇਹਨੂੰ ਸਟਾਰਟ ਕਰੀ, ਇਹਦੀ ਬੜਕ ਕਿਦਾਂ ਦੀ ਆਪਾਂ ਇਹ ਤਾਂ ਦੇਖ ਲਈ।
ਬਾਜ ਬੂਜ ਤਾਂ ਬਾਹਲੀ ਚੰਗੀ ਆ ਇਹਦੀ।
ਆ ਦੇ 4620 ਨੰਬਰ ਹੈ, PB 19 ਬਰਨਾਲੇ ਦਾ ਨੰਬਰ ਆ। ਹਾਏ ਹਾਏ ਓਏ, ਬੜਕ ਘੈਂਟ। ਕਰ ਦੇ, ਬੰਦ ਕਰ ਦੇ। ਇਹ ਨਗਦ ਕੈਸ਼ ਦਾ ਕਿ ਲੋਨ ਤੇ ਸੀਗਾ?
ਇਹ ਹੈਗਾ ਲੋਨ ਤੇ, ਲੋਨ ਭਰਿਆ ਹੋਇਆ, ਕਾਗਜ਼ ਆਏ ਵੇ ਨੇ।
35 ਨੰਬਰ ਫਾਰਮ ਹੈਗਾ?
ਹਾਂ, ਆਏ ਵੇ ਆ ਸਾਰਾ ਕੁਝ।
ਓਕੇ।
ਹਾਂਜੀ।
ਤੇ ਜਾਣੀ ਕਿ ਖਰੀਦਣ ਵਾਲੇ ਸੱਜਣ ਨੂੰ ਕੋਈ ਦਿੱਕਤ ਨਹੀਂ ਜੇ ਉਹਨੇ ਲੋਨ ਕਰਵਾਉਣਾ ਜਦੀ ਹੋਊਗਾ?
ਕੋਈ ਦਿੱਕਤ ਨਹੀਂ, ਲੋਨ ਵੀ ਹਾਂ ਜਲਦੀ ਹੋਊਗਾ।
ਕਿੰਨੇ ਕੁ ਦਾ ਲੋਨ ਹੋ ਜੂ ਇਹ ਟਰੈਕਟਰ ਦੇ ਉੱਪਰ?
ਲੋਨ ਤੇ ਹੋ ਜਾਊਗਾ ਜੀ 3 ਕੁ ਲੱਖ ਦਾ।
3 ਲੱਖ ਦਾ।
ਹਾਂਜੀ।
ਇਹਦੀ ਮੰਗ ਕੀ ਰਿਹਾ ਆਪਾਂ?
ਮੰਗਦੇ 4.25 ਲੱਖ ਹੈ ਜੀ।
4.25 ਲੱਖ ਰੁਪਈਏ ਦਾ ਰਹਿ ਗਿਆ ਫਰਕ 1,20,000 ਦਾ।
ਹਾਂਜੀ। ਹਾਂਜੀ।
ਮਾਣ ਤਾਣ ਕਿੰਨਾ ਕੁ ਕਰੇਗਾ?
4 ਲੱਖ ਦਾ ਦੇ ਦਾਂਗੇ।
ਰੁਪਈਆ ਜਾਣੀ ਕਿ 1 ਲੱਖ ਚੱਕ ਲਿਓ। 1 ਲੱਖ ਦੇ ਵਿੱਚੋਂ ਕਿੰਨੀ ਛੋਟ ਕਰ ਦੇਂਗਾ, ਲੈ ਦੱਸ ਦੇ ਹੁਣ।
ਲੱਖ ਦਾ ਥੋੜੀ ਬਾਹਲੀ ਹੋਊਗੀ, ਮਾਡਲ ਵੀ 22 ਦਿੰਦੇ ਆਪਾਂ, 4 ਲੱਖ ਦੇ ਕੋਈ ਟਰੈਕਟਰ ਨਹੀਂ ਆਉਂਦਾ।
ਕਿੰਨੀ ਕੁ ਹੋਊ? 22 ਮਾਡਲ 4 ਲੱਖ ਦੇ ਵਿੱਚ ਬਣ ਰਿਹਾ, ਇਹਦੇ ਵਿੱਚੋਂ ਮਾਣ ਤਾਣ ਕਿੰਨਾ ਕੁ ਕਰੇਗਾ?
ਹਾਂ। 5000 ਹੋਰ ਕਰ ਦਾਂਗੇ।
5 ਕਿੰਨਾ ਰਹਿ ਗਿਆ?
5 ਕਰ ਦਾਂਗੇ।
95 ਰੁਪਈਆ 90,000 ਹੀ ਚੱਕ ਲਿਓ ਯਾਰ, 5 ਮੈਂ ਚੱਕ ਦਿੰਦਾ।
ਹਾਂ।
ਬੰਦਾ ਨਹੀਂ ਮੁੜਨਾ ਚਾਹੀਦਾ ਜਿਹੜੇ ਸੱਜਣ ਨੇ ਟਰੈਕਟਰ ਲੈਣਾ। ਟਰੈਕਟਰ ਤਾਂ ਮੈਂ ਚਾਹੇ ਚਾਰੇ ਪਾਸੇ ਦੁਬਾਰੇ ਗੇੜਾ ਦੇ, ਟਰੈਕਟਰ ਬਾਹਲਾ ਚੰਗਾ ਹੈ ਹਨਾ।
ਬਾਹਲਾ ਚੰਗਾ ਟਰੈਕਟਰ ਹੈ।
ਤੇ ਜਿਹੜਾ ਆਹ ਖੜਾ ਹੁਣ ਇਹਦੇ ਬਾਰੇ ਵੀ ਦੱਸ ਦਈਏ।
ਇਹ 14 ਮਾਡਲ ਆ।
14 ਮਾਡਲ ਹੈ।
ਹਾਂਜੀ।
ਧਰਮੇ ਚਾਰੇ ਟਾਇਰ ਇਹਦੇ ਜਮੀ ਨਵੇਂ ਨੇ।
ਇਹਦੇ ਵੀ ਨਵੇਂ ਨੇ ਅਪੋਲੋ ਦੇ।
ਪੋਲੋ ਦੇ ਨੇ ਚਾਰੇ ਟਾਇਰ। ਇੱਧਰ ਵੀ ਚੈੱਕ ਕਰਵਾ ਦੇ, ਇੱਧਰ ਵੀ ਆ ਦਮਕੜੇ ਜਿਹੇ ਚੈੱਕ ਕਰਾ ਦੇ। ਤੇ ਉਹ ਤੋਂ ਬਾਅਦ ਆ ਗੱਦੀਆਂ ਉੱਪਰ ਲੱਗੀਆਂ ਵੀ ਨੇ, ਆ ਵੀ ਦਿਖਾ ਦੇ।
ਇਹਦਾ ਕੱਲ੍ਹ ਹੀ ਲਾਏ ਨੇ ਟਾਇਰ ਤਾਂ ਇਹਦੇ ਹਜੇ।
ਆ ਪੋਲੋ ਇਹਨਾਂ ਦੀ ਆ ਵੀ ਦਿਖਾ ਦੇ, ਇਸ ਕੱਲ੍ਹ ਹੀ ਲਾਏ ਨੇ।
ਕੱਲ੍ਹ ਹੀ ਲਾਏ ਨੇ।
ਰਿਮ ਵੀ ਚੈੱਕ ਕਰਵਾ ਦੇ, ਲੱਗਦੇ ਆ ਮਗਰਾੜ ਅੰਦਰੋਂ ਵੀ ਚੈੱਕ ਕਰਵਾ ਦੇ, ਰਿਮ ਮੂਹਰਲੇ ਵੀ ਚੈੱਕ ਕਰਵਾ ਦੇ। ਆ ਸਾਰਾ ਬਲਾਕ ਬਲੂਕ ਦੇ ਵੀ ਓਰੀਜਨਲ ਹੀ ਹੈ?
ਇਹ ਓਰੀਜਨਲ ਆ ਜੀ।
ਸੋਹ ਦਾ ਓਰੀਜਨਲ ਹੀ ਹੈ।
16 ਵੀ ਓਰੀਜਨਲ ਆ, ਓਰੀਜਨਲ ਆ।
ਇਹ ਕਿੰਨਾ ਮਾਡਲ ਹੈ?
14।
2014। ਓਕੇ, ਨੰਬਰ ਇਹਦਾ ਵੀ PB 19H ਹੈ, ਬਰਨਾਲੇ ਦਾ ਨੰਬਰ ਆ।
ਪੀ ਵੀ 19 ਇਹਦਾ। ਹਾਂ।
ਪਾਰਟੀ ਕਿੰਨੀ ਦੇ ਨਾਮ ਹੈ ਇਹ?
ਇਹ ਦੂਜੀ ਦੇ।
ਇਹ ਦੂਜੇ ਥਾਵੇਂ ਨਾਮ ਹੈ।
ਹਾਂਜੀ।
ਚੱਲ ਕਿੰਨਾ ਕੁ ਗਿਆ ਹੁਣ ਤੱਕ?
ਚੱਲ ਗਿਆ, ਆਪਾਂ ਮੀਟਰ ਦੇਖ ਲੈਣਾ ਕਿੰਨਾ ਚੱਲ ਗਿਆ।
ਦੇਖੀ
ਧੁੰਦਲਾ ਜਿਹਾ ਦੀਂਦਾ ਭੈਣਾ, ਘੱਟ ਦੀਂਦਾ ਇਹ 'ਚ।
ਹੈ,
ਚੱਲ ਗਿਆ 3500 ਘੰਟਾ।
3500 ਘੰਟਾ ਚੱਲਿਆ ਹੋਇਆ, ਓਰੀਜਨਲ ਚੱਲਿਆ ਹੋਇਆ ਆ।
ਹੂੰ ਹੂੰ
ਹਿੱਸੇ ਉਸੇ ਵਾਲਾ ਸਾਰਾ ਲਿੰਕ ਆਪਣੇ।
ਉਹ ਜਿੰਨੀ ਕੁ ਆਤਾ ਉਹਨਾਂ ਕੁ ਲਾ ਦੇਣੇ, ਮੈਂ ਆਹ ਲਾਤਾ ਉਰੇ।
ਹਾਂ, ਕਿੱਥੇ ਲਾਇਆ ਹੋਇਆ ਦੱਸੀ?
ਐ ਮਾੜਾ ਮੋਟਾ ਤਾਂ ਲਾਇਆ ਵਾ, ਐਵੇਂ ਆਪਾਂ ਕਹਿ ਦਈਏ ਵੀ ਸਹੁੰ ਖਾਧੀ ਵੀ ਆ ਜੇ ਮੈਂ ਲਾਤਾ ਕਲਮ ਕੁਲਮ ਨਾਲ, ਇੰਨਾ ਕੁ ਤਾਂ ਲਾਇਆ ਵਾ, ਕਲਮ ਲਾ ਕੇ ਕਹੇ।
ਹਾਂ ਹਾਂ,
ਬਾਕੀ ਉਹ ਚੰਗਾ ਟਰੈਕਟਰ ਆ ਜਿੰਨਾ ਹੈਗਾ।
ਧਰਮੇ 2000 ਮੇਰੇ ਹਿਸਾਬ ਨਾਲ ਉਹਦਾ ਖਾੜਾ ਜਿਹਾ ਧਰਮਪ੍ਰੀਤ ਦਾ ਕਿੰਨੇ ਸਨ ਚ ਆਇਆ ਸੀ?
ਬਸ ਉਹ ਖਾੜੇ ਵਾਲਾ ਕੰਮ ਹੀ ਆ ਇਹਦਾ ਬਸ।
ਗੱਲ ਸਮਝ ਗਿਆ, ਉਹਨੇ ਗੀਤ ਗਾਇਆ ਸੀ, ਕਹਿੰਦਾ ਘੁੱਟ ਪੀਤੀ ਵਿੱਚ ਜਾਂਦੀ ਆ ਨਿਕਲ ਗੱਲ ਸੱਚੀ। ਇਹਨੇ ਦੱਸਦਾ, ਕਹਿੰਦਾ ਯਾਰ ਜਿਹੜਾ ਕੁਝ ਹੋਇਆ ਹੋਇਆ, ਆਹ ਚੀਜ਼ਾਂ 'ਚ ਰੰਗ ਵੱਜਿਆ ਹੋਇਆ, ਮਾਰਿਆ ਹੋਇਆ।
ਹਾਂ ਹਾਂ, ਜਿੰਨਾ ਕੁ ਹੋਇਆ ਵੀ ਮਾੜਾ ਮੋਟਾ ਹੋਇਆ ਵਾ, ਆਪਾਂ ਐਵੇਂ ਕਰੀਏ ਪਾਣੀ ਧਾਣੀ ਜਿਹਾ ਵੱਜਿਆ ਵਾ।
ਹਾਂ ਠੀਕ ਆ। ਇੱਧਰ ਵੀ ਆਈ ਯਾਰ, ਆ ਰੇ ਰੂਮ ਚੈੱਕ ਕਰ ਬਾਈ, ਇੱਧਰ ਵੀ ਆ ਜਾ, ਆ ਸਾਰਾ ਕਰਵਾ ਚੈੱਕ।
ਮਰਗਾੜ ਮਰਗੂਰ ਰਹੇ ਨਾਲੇ।
14 ਮਾਡਲ ਹੈ, ਸੈਕੰਡ ਓਨਰ ਹੈ, ਪੰਜਾਬ ਨੰਬਰ ਹੈ, ਚਾਰੇ ਟਾਇਰ ਨਵੇਂ ਨੇ।
14, ਹਾਂ, ਟਾਇਰ ਨਵੇਂ ਨੇ ਚਾਰੇ। ਹਾਂ,
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਹੁਣ ਇੱਥੇ ਵੀ 3, 3.25 ਲੱਖ ਦਾ।
3-3.25 ਲੱਖ ਦਾ।
ਹਾਂ, ਮੈਂ ਤਾਂ ਇਹਦਾ ਵੀ 4.25 ਹੀ ਆ।
ਇਹਦਾ ਕੀ ਮੰਗਦੇ ਆ
ਅੱਜ ਫਿਕਸ ਰੇਟ ਹੀ ਕਰਤੇ ਜਮਾ। ਬਰਨਾਲਾ ਨੰਬਰ, ਰੇਟ ਵੀ ਇੱਕੋ ਹੀ ਰੱਖਦੇ
ਰੇਟ ਫਿਰ? ਇਹਦਾ ਵੀ ਪੂਰਾ, ਇਹਦਾ ਵੀ ਨਾ ਕੋਈ ਕਰਦੇ ਯਾਰ, 90,000 ਕਰਦੇ।
ਜਮਾ, ਇੱਕੋ ਹੀ ਕਰਤਾ। ਚੱਲ ਜੇ ਤੂੰ ਕਹਿਦਾ ਹੁਣ ਜਦੋਂ ਇੱਕੋ ਨੰਬਰ ਨੇ ਇੱਕੋ ਕਰ ਦਾਂਗੇ, ਭਾਵੇਂ ਕੁਛ ਨਹੀਂ ਹੁੰਦਾ।
ਚੱਕਦਾਰ ਮੈਂ ਓਏ 90,000 ਲਿਓ, ਫਾਰਮ ਟਰੈਕ 60 ਲੈ ਜਾਓ, ਬਾਕੀ ਹੋ ਜੂ ਲੋਨ। 90,000 ਲਿਓ, ਪ੍ਰੀਤ ਲੈ ਜਾਓ।
ਪ੍ਰੀਤ ਲੈ ਜਾਓ ਜੋ ਦੋਨੇ ਬਰਨਾਲਾ ਨੰਬਰ, ਫੁੱਲ ਸਕੀਮ ਆ ਦੋਨਾਂ ਦੇ
ਤੇ ਦੋਨੇ ਬਰਨਾਲਾ ਨੰਬਰ ਨੇ, ਦੋਨੇ ਚੱਲ ਚਲਾਵੇ ਦੇ ਘੈਂਟ ਨੇ, ਦੋਨਾਂ ਦੀ ਚਾਰੇ ਟਾਇਰ ਨਵੇਂ ਵਰਗੇ ਨੇ। ਇਹਦੇ ਤੇ ਜਮੀ ਨਵੇਂ ਨੇ, ਇਹਦੇ ਨਵੇਂ ਵਰਗੇ ਨੇ ਹਨਾ।
ਚਾਰੇ। ਹਾਂ ਹਾਂ, ਇਹ ਨਵੇਂ ਵਰਗੇ ਨੇ।
ਇਹਨੂੰ ਵੀ ਸਟਾਰਟ ਕਰਕੇ ਦਿਖਾ ਫਿਰ ਹੁਣ, ਇਹਦੇ ਵਿੱਚ ਵੀ ਕਾਲ ਨਾ ਰਹਿ ਜੇ।
ਬਾਹ ਇਹਦੀ ਬਾਹਲੀ ਚੰਗੇ ਨੇ, ਮੈਂ ਸਲੈਂਸਰ ਕੋਲੇ ਕੈਮਰਾ ਕਰ ਲੈ ਇਹਦੇ ਵੀ।
ਅੱਛਾ ਜੀ,
ਹਾਂ, ਦਾਣੇ ਭੁੰਦਾ ਲੈ ਲੈ, ਗਿਣਦਾ ਨਾ ਕੱਲੇ ਕੱਲੇ ਦਾਣੇ।
ਹੈਂ ਤਾਂ ਮੈਂ ਸਟਾਰਟਿੰਗ ਵਾਲੀ ਕਰੜੀ ਆਓ ਅੱਜ। ਹਾਂ ਕਰ ਦੇ ਬੰਦ। ਹੁਣ ਐ ਦੱਸ ਦੇ ਸੱਜਣ ਆਉਣ ਕਿੱਥੇ, ਐਡਰੈਸ ਦੱਸ ਕਰ ਆਪਣਾ।
ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ।
ਹਾਂ ਹਾਂ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ। ਤੇ ਬਸ ਫਿਰ ਮਿੰਟ ਮਾਰੋ, ਐਵੇਂ ਨਾ ਕਿਤੇ ਕਰਦੇ ਰਹਿ ਜਿਓ ਲਾਲਾ ਲਾਲਾ ਕੋਈ ਹੋਰ ਲੈ ਜੇ।
ਹਾਂ, ਇਹੋ ਜਿਹੇ ਪੁਰਜੇ ਨਹੀਂ ਮਿਲਦੇ ਜਮਾ, ਬਾਹਲੇ ਸਿਰੇ ਦੇ ਨੇ ਤਾਂ ਜਮਾ
ਹੈਂ ਸਹੀ ਗੱਲ ਆ। ਟਰੈਕਟਰ ਪੂਰੇ ਕੱਬਿਆ ਯਾਰ। ਆਜੋ ਮਿੱਤਰੋ, ਨੰਬਰ ਦੱਸੀ ਗੁਰਲਾਲ ਆਪਣਾ ਗੁਰਪਾਲ।
ਪੂਰੇ ਕੱਬੇ ਨੇ। 81464 ਜੀ 17137।
81464 17137।
ਹਾਂਜੀ,
ਤੇ ਬਸ ਮਿੰਟ ਮਾਰੋ ਯਾਰ ਫਟਾਫਟ, ਨੋਟਾਂ ਦੀ ਬਣਾ ਕੇ ਬੱਤੀ ਫੜਾ ਦੋ ਗਰਾਸਾਈ।
ਆ ਜਾਓਗੇ ਹੋਰ ਆ ਜਾਓ।
ਹਾਂ ਕਰੋ ਸੰਪਰਕ।